ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਉਣ ਲਈ ਸਿੱਖ ਜਥੇਬੰਦੀਆਂ ਡਾਕਟਰ ਧਰਮਵੀਰ ਗਾਂਧੀ ਨੂੰ ਮਿਲੀਆਂ। ਇਸ ਮੌਕੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲਿਖਿਆ। ਡਾਕਟਰ ਧਰਮਵੀਰ ਗਾਂਧੀ ਨੇ ਪੱਤਰ ਦੇ ਵਿੱਚ ਤੁਰੰਤ ਲਾਂਘਾ ਖੋਲ੍ਹਣ ਦੀ ਮੰਗ ਕੀਤੀ। ਡਾਕਟਰ ਗਾਂਧੀ ਨੇ ਪ੍ਰਧਾਨ ਮੰਤਰੀ ਮੋਦੀ ਤੋਂ ਮੰਗ ਕੀਤੀ ਕਿ ਪਾਕਿਸਤਾਨ ਯੁੱਧ ਦੌਰਾਨ ਲਾਂਘਾ ਬੰਦ ਕੀਤਾ ਗਿਆ ਸੀ ਤੇ ਹੁਣ ਜੰਗਬੰਦੀ ਹੋ ਚੁੱਕੀ ਹੈ, ਇਸ ਲਈ ਲਾਂਘਾ ਖੋਲ੍ਹਿਆ ਜਾਵੇ ਤਾਂ ਜੋ ਸਿੱਖ ਸੰਗਤ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ।
ਇੱਥੇ ਇਹੀ ਮੰਗ ਸੀਗੀ ਕਿ ਜਿਹੜਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਕਹਿ ਕੇ ਪ੍ਰਚਲਿਤ ਵੀ ਹੋਇਆ ਤੇ ਉਹ ਖੁੱਲਿਆ ਵੀ ਇਸੇ ਨਾਂ ਤੇ ਸੀ। ਤੇ ਕੋਰੀਡੋਰ ਦਾ ਮਤਲਬ ਪਹਿਲਾਂ ਕੀ ਹੈ, ਸਾਨੂੰ ਸਮਝਣਾ ਚਾਹੀਦਾ। ਦੇਖੋ, ਇਹ ਜੰਗ ਲੱਗੀ ਹੈ, ਇਹਦਾ ਸਾਰਿਆਂ ਨੂੰ ਦੁੱਖ ਸੀਗਾ, ਭਾਵੇਂ ਕਿਸੇ ਦਾ ਵੀ ਨੁਕਸਾਨ ਹੋਇਆ, ਭਾਵੇਂ ਉਹ ਕਸ਼ਮੀਰ ਦੇ ਵਿੱਚ ਲੋਕ ਮਾਰੇ ਗਏ, ਉਹਦਾ ਵੀ ਸਾਨੂੰ ਦੁੱਖ ਸੀਗਾ ਕਿ ਉਹ ਚੰਗਾ ਨਹੀਂ ਹੋਇਆ। ਪਰ ਜੰਗ ਦੇ ਦੌਰਾਨ ਭਾਰਤ ਸਰਕਾਰ ਨੇ ਕਿਹਾ ਸੀਗਾ ਕੁਝ ਦਿਨਾਂ ਲਈ ਸਿਕਿਉਰਿਟੀ ਦੇ ਪਰਪਸ ਵਜੋਂ ਅਸੀਂ ਇਹਨੂੰ ਕੋਰੀਡੋਰ ਨੂੰ ਬੰਦ ਕਰ ਰਹੇ ਹਾਂ। ਸੋ ਹੁਣ ਹਾਲਾਤ ਉਵੇਂ ਦੇ ਨਹੀਂ ਹੈਗੇ, ਆਮ ਵਰਗੇ ਨੇ। ਇਸ ਕਰਕੇ ਜਿਹੜੀ ਇਹ ਧਰਤੀ ਹੈ, ਇਹ ਇਕੱਲਾ ਸਥਾਨ ਨਹੀਂ ਹੈਗਾ, ਇਹ ਗੁਰੂ ਨਾਨਕ ਸਾਹਿਬ ਦਾ ਉਹ ਸਥਾਨ ਨੇ ਜਿੱਥੇ ਉਹਨਾਂ ਨੇ ਅਠਾਰਾਂ ਸਾਲ ਇੱਕ ਸਮਾਂ ਉੱਥੇ ਬਤੀਤ ਕੀਤਾ, ਉੱਥੇ ਭਗਤੀ ਕੀਤੀ ਹੈ, ਉੱਥੇ ਸੰਗਤਾਂ ਦੇ ਸੰਗਤਾਂ ਉੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਰਹੀਆਂ ਨੇ। ਤੇ ਇਹ ਸਿੱਖਾਂ ਦੇ ਲਈ ਉਹ ਇਕੱਲਾ ਸਥਾਨ ਨਹੀਂ, ਉਹ ਸਾਡੇ ਦਿਲਾਂ ਦੀ ਧੜਕਣ ਹੈ, ਜਿੱਥੋਂ ਸਰਬੱਤ ਦੇ ਭਲੇ ਦੀ ਆਵਾਜ਼ ਜਾਂਦੀ ਹੈ, ਉਹ ਹੈਗਾ ਕਰਤਾਰਪੁਰ ਸਾਹਿਬ। ਤੇ ਉਹ ਸਥਾਨ ਨੂੰ ਤੁਸੀਂ ਬੰਦ ਕਰ ਦਿਓ ਤੇ ਸ਼ਾਂਤੀ ਕਿੱਥੋਂ ਆਉਣੀ ਹੈ?